ਮੇਰਾ ਨਾ ਇੱਕ ਸਟੂਡੈਂਟ ਆ, ਉਹਦਾ ਨੇਮ ਹੈਗਾ ਪਰਨਾਜ, ਪਰਨਾਜ ਕੌਰ। ਜਿੰਨਾ ਸੋਹਣਾ ਉਹਦਾ ਨਾਮ ਆ, ਓਨੀ ਸੋਹਣੀ ਉਹਦੀ ਸੂਰਤ ਆ, ਤੇ ਜਿੰਨੀ ਸੋਹਣੀ ਉਹਦੀ ਸੂਰਤ ਆ, ਉਦੋਂ ਵੀ ਵੱਧ ਉਹਦੀ ਸੀਰਤ ਆ, ਜਿਹੜੀ ਉਹਦੀ ਅੰਦਰਲੀ ਪਰਨਾਜ ਆ। ਮੈਨੂੰ ਉਹਨੇ ਝੰਜੋੜ ਕੇ ਰੱਖਤਾ, ਉਹਦੇ ਨਾਲ ਗੱਲ ਕਰਨ ਲਈ ਮਜਬੂਰ ਕਰਤਾ ਵੀ ਪਰਨਾਜ, ਇੰਨੀ ਛੋਟੀ ਉਮਰ ਦੇ ਵਿੱਚ, ਹਲੇ ਵੀਹ ਇੱਕੀ ਸਾਲ ਦਾ ਬੱਚਾ ਇਹ, ਵੀ ਤੇਰੀ ਇੰਨੀ ਉੱਚੀ ਸੋਚ ਜਾਂ ਤੇਰੇ ਇੰਨੇ ਉੱਚੇ ਵਿਚਾਰ, ਤੇਰਾ ਇੰਨਾ ਸੋਹਣਾ ਪਹਿਰਾਵਾ, ਪਰਨਾਜ ਕਿੱਥੋਂ ਆਇਆ ਇਹ? ਕਿਵੇਂ ਤੂੰ ਨਾਰਮਲ ਕੁੜੀ ਤੋਂ ਇੱਕ ਇੱਕ ਜਿਵੇਂ ਆਪਾਂ ਕਹਿੰਦੇ ਆ ਵੀ ਲੱਖਾਂ ਵਿੱਚ ਦਿਸ ਪੈਂਦਾ ਇੱਕ ਸਿੰਘ ਸਰਦਾਰ ਖੜਾ ਹਨਾ, ਪਰਨਾਜ ਤੂੰ ਉਹ ਬਣ ਕੇ ਆ ਗਈ। ਕਿਵੇਂ ਆ ਗਈ ਪਰਨਾਜ ਤੂੰ, ਕਿਵੇਂ ਇਸ ਸਰੂਪ ਵਿੱਚ ਆਈ ਤਾਂ ਜਾਂ ਤਾਂ ਤੇਰੇ ਇੰਨੇ ਉੱਚੇ ਵਿਚਾਰ ਕਿਵੇਂ ਆਏ ਵੀਰੇ?
ਪਹਿਲੀ ਗੱਲ ਤਾਂ ਇਹ ਹੈ ਕਿ ਬੰਦਾ ਕਦੀ ਸੋਹਣਾ ਨਹੀਂ ਹੁੰਦਾ, ਤੇ ਇਹ ਮਹਾਰਾਜ ਦਾ ਸਰੂਪ ਸੋਹਣਾ ਆ, ਮੈਂ ਨਹੀਂ ਸੋਹਣੀ ਹੈਗੀ। ਤੇ ਇਹ ਜਿਹੜਾ ਮਰਜ਼ੀ ਪਾ ਲਵੇ, ਉਹ ਅੰਦਰੋਂ ਤੇ ਬਾਹਰੋਂ ਦੋਨੋਂ ਹੀ ਸੋਹਣਾ ਹੋ ਜਾਂਦਾ ਆ। ਤੇ ਬੰਦੇ ਦੀ ਕੋਈ ਔਕਾਤ ਨਹੀਂ ਹੈ ਕਿ ਜਾ ਕੇ ਅੰਮ੍ਰਿਤ ਛਕ ਲਵੇ, ਤਾਂ ਮਹਾਰਾਜ ਜੇ ਆਪ ਬਾਂਹ ਫੜ ਕੇ ਲੈ ਕੇ ਜਾਂਦਾ ਤਾਂ ਬੰਦਾ ਜਾ ਸਕਦਾ, ਨਹੀਂ ਕੋਈ ਨਹੀਂ ਜਾ ਸਕਦਾ ਇੱਦਾਂ।
ਹੂੰ ਹੂੰ
ਬੰਦਾ ਕਹਿੰਦਾ ਮੈਂ ਅੰਮ੍ਰਿਤ ਨਹੀਂ ਛਕਦਾ, ਤੁਸੀਂ ਅੰਮ੍ਰਿਤ ਨਹੀਂ ਛਕਦੇ, ਤੁਹਾਨੂੰ ਗੁਰੂ ਸਾਹਿਬ ਦਿੰਦੇ ਤੁਸੀਂ ਤਾਂ ਲੈਂਦੇ ਹੋ, ਨਹੀਂ ਤਾਂ ਜੇ ਤੁਸੀਂ ਜੇ ਤੁਹਾਨੂੰ ਗੁਰੂ ਸਾਹਿਬ ਨੇ ਦਿੱਤਾ ਹੀ ਨਹੀਂ, ਜੇ ਤੁਸੀਂ ਨਹੀਂ ਛਕਿਆ, ਹਨਾ।
ਹੂੰ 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 ਹੂੰ
ਤੇ ਦੂਜੀ ਗੱਲ ਇਹ ਆ ਕਿ ਇਹ ਵਾਹਿਗੁਰੂ ਹੀ ਕਰਦਾ ਆ, ਹਨਾ। ਹਰ ਆਪੇ ਮੱਤ ਦੇਵੇ ਸੁਆਮੀ, ਹਰ ਆਪੇ ਬੋਲ ਬੁਲਾਵੇ, ਆਪਣੀ ਕੋਈ ਔਕਾਤ ਨਹੀਂ ਹੈ ਕੁਛ ਵੀ ਬੋਲਣ ਦੀ, ਤੇ ਇਹ ਵਾਹਿਗੁਰੂ ਹੀ ਆਪਾਂ ਨੂੰ ਸਮਰੱਥਾ ਬਖਸ਼ਦਾ ਆ। ਤੇ ਇਹ ਗੁਰਬਾਣੀ ਆ, ਗੁਰਬਾਣੀ ਇਸ ਜਗ ਮੈਂ ਚਾਨਣ ਹੈ, ਹਨਾ, ਉਹ ਤਾਂ ਹੈ ਹੀ ਚਾਨਣ ਆ। ਤੇ ਗੁਰਬਾਣੀ ਤਾਂ ਵਾਹਿਗੁਰੂ ਨਾਲ ਗੱਲਾਂ ਆ। ਜਿੰਨਾ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨਾਲ ਪਿਆਰ ਪਾਉਂਗੇ, ਉਨਾ ਹੀ ਤੁਸੀਂ ਜਿੰਨਾ ਗੁਰਬਾਣੀ ਸੋਹਣੀ ਆ, ਗੁਰਬਾਣੀ ਗੁਰਬਾਣੀ ਦੀ ਸੀਰਤ ਸੋਹਣੀ ਆ, ਜਿੰਨੀ ਤੁਹਾਡੇ ਅੰਦਰ ਵਸਦੀ ਜਾਊਗੀ ਉਨਾ ਹੀ ਤੁਹਾਨੂੰ ਅੰਦਰੋਂ ਮੈਲ ਧੋਤੀ ਜਾਊਗੀ। ਜਿੱਦਾਂ ਜਿੱਦਾਂ ਤੁਸੀਂ ਨਾਮ ਜਪੋਗੇ ਉੱਦਾਂ ਹੀ ਤੁਹਾਡੇ ਅੰਦਰ ਸਹਿਜ ਸਬਰ ਆ ਜਾਂਦਾ ਆ। ਤੇ ਇਹ ਗੁਰਬਾਣੀ ਕਰਕੇ ਹੀ ਆਇਆ ਹੈ, ਨਹੀਂ ਤਾਂ ਮੈਂ ਤਾਂ ਉਹ ਸੀਗੀ ਕਿ ਜਿਹਦਾ ਗੁੱਸਾ ਹੀ ਨਹੀਂ ਕੰਟਰੋਲ ਹੁੰਦਾ ਹੁੰਦਾ ਸੀਗਾ, ਕਿ ਮੈਂ ਜਿੱਦਾਂ ਕਹਿ ਲਓ ਕਪੱਤੀ ਵਾਲਾ ਟੈਗ ਮਿਲਿਆ ਹੋਇਆ ਸੀ, ਤੇ ਰਾਹ ਚੱਲਦੇ ਨਾਲ ਮੇਰਾ ਊਈਂ ਖੜਕ ਜਾਣੀ, ਹਨਾ, ਲੜ ਪੈਣਾ, ਹਨਾ।
ਹੂੰ ਹੂੰ
ਤੇ ਪਰ ਮਹਾਰਾਜ ਨੇ ਇਹ ਮਹਾਰਾਜ ਸਬਰ, ਅਸਲ 'ਚ ਇਨਸਾਨੀਅਤ ਤੇ ਇਨਸਾਨੀਅਤ ਆਉਂਦੀ ਗੁਰੂ ਨਾਨਕ ਦੇ ਘਰ ਆ, ਜਦ ਤੱਕ ਤੁਸੀਂ ਅੰਮ੍ਰਿਤ ਨਹੀਂ ਛਕਦੇ। ਦੈਵੀ, ਕਿਉਂਕਿ ਦੈਵੀ ਗੁਣ ਹੈ ਹੀ ਗੁਰੂ ਸਾਹਿਬ ਕੋਲ ਆ, ਸਬਰ, ਸਹਿਜ, ਹਲੀਮੀ, ਸੰਤੋਖ, ਉਹ ਗੁਰੂ ਸਾਹਿਬ ਕੋਲ ਆ ਤੇ ਗੁਰੂ ਸਾਹਿਬ ਤੋਂ ਮਿਲਣੇ ਆ। ਤੇ ਉਹਦੇ ਲਈ ਆਪਾਂ ਨੂੰ ਗੁਰੂ ਸਾਹਿਬ ਨਾਲ ਜੁੜਨਾ ਪੈਣਾ, ਤੇ ਜੋੜ ਸਿਰਫ ਖੇਡ ਸਾਰੀ ਗੁਰਪ੍ਰਸਾਦ ਆ ਉਹੀ, ਤੇ ਵਾਹਿਗੁਰੂ ਦੀ ਕਿਰਪਾ ਨਾਲ ਹੀ ਹੋਣਾ ਹੈ। ਵਾਹਿਗੁਰੂ ਦੀ ਕਿਰਪਾ ਤੋਂ ਬਿਨਾਂ ਕੁਛ ਨਹੀਂ ਹੁੰਦਾ। ਬੰਦਾ ਕਹਿ ਦਿੰਦਾ ਕਿ ਮੈਂ ਮੇਰੀ ਸੋਚ ਇੱਦਾਂ ਹੈ ਜਾਂ ਉੱਦਾਂ ਆ, ਇਹ ਮਹਾਰਾਜ ਦੀ ਵਡਿਆਈ ਆ ਤੇ ਉਹਦੇ ਕਕਾਰਾਂ ਦੀ ਵਡਿਆਈ ਆ, ਬੰਦੇ ਦੀ ਕੋਈ ਔਕਾਤ ਨਹੀਂ ਹੈਗੀ ਕਿਸੇ ਚੀਜ਼ ਕਰਨ ਦੀ।
ਇਹਦਾ ਮਤਲਬ ਆ ਪਰਨਾਜ, ਜਦੋਂ ਆਪਾਂ ਕਿਸੇ ਬੰਦੇ ਨੂੰ ਕਸੂਰਵਾਦ ਕਹਿ ਕਸੂਰਵਾਦ ਠਹਿਰਾਉਂਦੇ ਆ, ਉੱਥੇ ਵੀ ਫਿਰ ਮਹਾਰਾਜ ਦੀ ਕਲਾ ਵਾ ਜਾਂ ਮਹਾਰਾਜ ਦੀ ਦਾ ਟਾਈਮ ਹੀ ਆ।
ਦੇਖੋ ਜੀ, ਮਹਾਰਾਜ ਕਹਿੰਦੇ ਕਿ ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਕਿ ਸਾਰੇ ਉਹਦੇ ਭਾਣੇ 'ਚ ਆ।
ਹੂੰ ਹੂੰ
ਗੱਲ ਹੀ ਨਿਬੜ ਗਈ, ਹਰ ਆਪੇ ਮੱਤ ਦੇਵੇ ਸੁਆਮੀ, ਹਰ ਆਪੇ ਬੋਲ ਬੁਲਾਵੇ। ਗੁਰੂ ਸਾਹਿਬ ਨੇ ਉਹਨੂੰ ਮੱਤ ਹੀ ਉਨੀ ਕੁ ਦਿੱਤੀ ਆ, ਉਹ ਬੰਦਾ ਕੁਛ ਕਰ ਹੀ ਨਹੀਂ ਸਕਦਾ। ਤੁਸੀਂ ਆਪ ਮਤਲਬ ਵਾਹਿਗੁਰੂ ਦੀ ਕਿਰਪਾ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ, ਤੇ ਬੰਦਾ ਕਿੱਦਾਂ ਕੁਛ ਬੋਲ ਦੂਗਾ? ਕੁਛ ਕੁਛ ਵੀ ਨਹੀਂ ਬੋਲ ਸਕਦਾ।
ਹੂੰ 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 ਹੂੰ
ਉਹ ਉਹਦੇ ਕਰਮਾਂ ਦੇ ਹਿਸਾਬ ਨਾਲ ਉਹਨੂੰ ਇੰਨੀ ਕੁ ਮੱਤ ਦਿੱਤੀ ਆ ਕਿ ਉਹ ਇੰਨਾ ਹੀ ਬੋਲਦਾ, ਉਹਨੂੰ ਇੰਨੀ ਸੋਝੀ, ਉਹ ਇੰਨਾ ਹੀ ਬੋਲ ਸਕਦਾ।
ਹੂੰ ਹੂੰ
ਜਿੰਨਾ ਗੁਰੂ ਸਾਹਿਬ ਸੋਝੀ ਦਿੰਦੇ ਉਨਾ ਹੀ ਬੋਲ ਸਕਦੇ। ਆਪਾਂ ਇੱਕ ਇੱਕ ਅੱਖਰ ਘੱਟ ਜਾਂ ਵੱਧ ਨਹੀਂ ਬੋਲ ਸਕਦੇ। ਇਹ ਮਹਾਰਾਜ ਨੇ ਉਹਨੂੰ ਸਮੱਤ ਦਿੱਤੀ, ਤੇ ਆਪਣਾ ਫਰਜ਼ ਆ, ਗੁਰੂ ਸਾਹਿਬ ਸਿਖਾਉਂਦੇ ਆ ਕਿ ਸਾਰਿਆਂ ਦੇ ਅੰਦਰ ਮੈਨੂੰ ਦੇਖਣਾ ਆ, ਹਨਾ, ਤੇ ਵੀ ਸਾਰਿਆਂ ਦੇ ਅੰਦਰ ਮੈਂ ਵਰਤ ਰਿਹਾ ਆ, ਮੇਰੇ ਹੁਕਮ 'ਚ ਚੱਲ ਰਿਹਾ।
ਹੂੰ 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 ਹੂੰ
ਜੇ ਤੇਰੇ ਨਾਲ ਕੋਈ ਕੁਛ ਕਰ ਰਿਹਾ ਤਾਂ ਮੇਰੇ ਹੁਕਮ 'ਚ ਆ। ਉਹ ਆਪਣੇ ਕਰਮਾਂ ਦੀ ਮਾਰ ਆ, ਆਪਾਂ ਨੂੰ ਪੈਣੀ, ਉਹਨੂੰ ਕਰਮ ਤਾਂ ਕਰਮ ਤਾਂ ਭੋਗਣੇ ਹੀ ਪੈਣੇ ਆ। ਉਹ ਚਲੋ ਜੇ ਤੁਹਾਡੀ ਭਗਤੀ ਜ਼ਿਆਦਾ, ਗੁਰੂ ਸਾਹਿਬ ਕਰਮ ਕੱਟ ਦੇਣ, ਉਹ like that's a different matter, ਉਹ ਡਿਫਰੈਂਟ ਮੈਟਰ ਆ, ਡਿਫਰੈਂਟ ਕੇਸ ਆ, ਪਰ ਕਰਮ ਤਾਂ ਸਹਿਣੇ ਪੈਣੇ, ਜੋ ਬੀਜੇ ਉਹ ਤਾਂ ਵੱਢਣਾ ਹੀ ਪਊਗਾ।
ਹੂੰ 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 ਹੂੰ। ਕਿ ਇਹਦਾ ਮਤਲਬ ਇਹ ਹੈ ਕੁਛ ਚੰਗਾ ਹੋ ਰਿਹਾ, ਕੁਛ ਮਾੜਾ ਹੋ ਰਿਹਾ। ਇੱਕ ਗੁਰਸਿੱਖ ਨੂੰ ਜਾਂ ਇੱਕ ਇਨਸਾਨ ਨੂੰ ਉਹਦੇ ਭਾਣੇ ਵਿੱਚ ਰਹਿ ਕੇ ਵੀਰੇ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ।
ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ, ਜੋ ਉਹਨੂੰ ਭਾਉਂਦਾ ਉਹੀ ਸਹੀ ਆ, ਭਾਵੇਂ ਤੂਫਾਨ ਆਵੇ, ਭਾਵੇਂ ਹੜ੍ਹ ਆਇਆ, ਭਾਵੇਂ ਜੋ ਮਰਜ਼ੀ ਆਇਆ। ਗੁਰ ਗੁਰਸਿੱਖ ਦਾ ਸਭ ਤੋਂ ਵੱਡਾ ਫਰਜ਼ ਆ ਭਾਣਾ ਮੰਨਣਾ। ਗੁਰੂ ਸਾਹਿਬ ਨੇ ਭਾਣਾ ਮੰਨਿਆ ਸੀ, ਗੁਰੂ ਸਾਹਿਬ ਦੇ ਬੱਚਿਆਂ ਦੀ ਸ਼ਹੀਦੀ ਹੋਈ ਸੀ, ਗੁਰੂ ਸਾਹਿਬ ਕਿਹੜਾ ਰੋਣ ਬਹਿ ਗਏ ਸੀ?
ਹੂੰ ਹੂੰ
ਸਰਸਾ ਚੜ੍ਹ ਕੇ ਆ ਗਈ ਸੀ, ਗੁਰੂ ਸਾਹਿਬ ਕਿਹੜਾ ਰੋਣ ਲੱਗ ਗਏ ਸੀ?
ਹੂੰ ਹੂੰ
ਸ਼੍ਰੀ ਪੰਜਵੇਂ ਪਾਤਸ਼ਾਹ ਤੱਤੀ ਤਵੀ ਤੇ ਬੈਠੇ ਸੀ, ਉਹਨਾਂ ਨੇ ਕੀ ਕਿਹਾ ਸੀ ਕਿ ਗੁਰੂ ਸਾਹਿਬ ਤੁਸੀਂ ਮੈਨੂੰ ਤੱਤੀ ਤਵੀ ਤੇ ਬਿਠਾ ਤਾ ਵੀ ਮੈਂ ਤਾਂ ਇੰਨੀ ਭਗਤੀ।
ਹੂੰ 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 ਹੂੰ
ਐਦਾਂ ਨਹੀਂ ਆ। ਨਿਰੰਕਾਰ ਦੇ ਭਾਣੇ 'ਚ ਰਹਿਣਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਭਾਣੇ 'ਚ ਰਹਿਣਾ, ਗੁਰੂ ਸਾਹਿਬ ਦੇ ਭਾਣੇ 'ਚ ਰਹਿਣਾ ਆਪਣਾ ਫਰਜ਼ ਹੈ, ਆਪਣਾ ਧਰਮ ਆ। ਪਹਿਲਾਂ ਇੱਕ ਧਰਮ ਹੈ, ਇੱਕ ਇਕੱਲੇ ਗੁਰਸਿੱਖ ਦਾ ਨਹੀਂ, ਇੱਕ ਸਾਰਾ ਦੇਖੋ ਕਿ ਪਿਓ ਤਾਂ ਸਾਰਿਆਂ ਦਾ ਨਾ। ਹੁਣ ਜੇ ਤੁਸੀਂ ਉਹਦੇ ਦੱਸੇ ਹੋਏ ਰਾਹ ਤੇ ਨਹੀਂ ਚੱਲੇ, ਉਹ ਗੱਲ ਅੱਡ ਆ, ਪਰ ਬਾਪ ਤਾਂ ਹੈਗਾ ਹੀ ਹੈ ਨਾ, ਹੈਗੇ ਤਾਂ ਤੁਸੀਂ ਗੁਰੂ ਨਾਨਕ ਦੇ ਘਰ ਹੈਗੇ ਤਾਂ ਸਿੱਖ ਹੀ ਹੋ ਨਾ।
ਹੂੰ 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 ਹੂੰ
ਤੇ ਪਰ ਸਿੱਖ ਕਹਾਉਣਾ ਬਹੁਤ ਔਖਾ ਆ। ਸਿੱਖ ਆਪਾਂ ਤਾਂ ਕਹਾ ਸਕਦੇ ਜੇ ਆਪਾਂ ਸਿੱਖ ਹੁੰਦਾ ਗੁਰੂ ਦੀ ਸਿੱਖਿਆ ਤੇ ਚੱਲਣ ਵਾਲਾ, ਜੇ ਆਪਾਂ ਗੁਰੂ ਦੀ ਸਿੱਖਿਆ ਤੇ ਚੱਲਦੇ ਹਾਂ। ਤੇ ਗੁਰੂ ਸਾਹਿਬ ਕਹਿੰਦੇ ਆ ਕਿ ਉੱਠ ਤੇ ਬੈਠ ਤੇ ਹਰ ਹਰ ਤੇ ਕਿ ਉੱਠਦੇ ਬਹਿੰਦੇ ਪੁੱਤ ਵਾਹਿਗੁਰੂ ਕਰੀ ਚੱਲ।
ਹੂੰ ਹੂੰ
ਜੇ ਆਪਾਂ ਗੁਰੂ ਸਾਹਿਬ ਦੀ ਸਿੱਖਿਆ ਸੁਣਦੇ ਤਾਂ ਆਪਾਂ ਸਿੱਖ ਆ, ਨਹੀਂ ਆਪਾਂ ਸਿੱਖ ਕਹਾਉਣ ਦਾ ਆਪਾਂ ਨੂੰ ਕਿਸੇ ਨੂੰ ਵੀ ਹੱਕ ਨਹੀਂ। ਮੈਂ ਵੀ ਵਿੱਚ ਹੀ ਆ, ਆਪਾਂ ਨੂੰ ਨਹੀਂ ਹੱਕ ਹੈਗਾ ਕਹਾਉਣ ਦਾ ਜੇ ਆਪਾਂ ਗੁਰੂ ਸਾਹਿਬ ਦੇ ਦੱਸੇ ਹੋਏ ਰਾਹਾਂ ਤੇ ਨਹੀਂ ਚੱਲੇ, ਅੰਮ੍ਰਿਤ ਦੀ ਦਾਤ ਨਹੀਂ ਦਿੱਤੀ, ਨਾਮ ਬਾਣੀ ਨਹੀਂ ਜਪਿਆ, ਉੱਚਾ ਜੀਵਨ ਨਹੀਂ ਬਣਾਇਆ, ਚਾਰ ਬਜਰ ਕੁਰਹਿਤਾਂ ਨਹੀਂ ਛੱਡੀਆਂ, ਕੁਛ ਨਹੀਂ ਕੀਤਾ, ਤਾਂ ਫਿਰ ਤੁਸੀਂ ਸਿੱਖ ਨਹੀਂ ਕਹਾ ਸਕਦੇ ਆਪਣੇ ਆਪ ਨੂੰ।
ਹੱਕ ਨਹੀਂ। ਠੀਕ ਹੈ,
ਤੁਸੀਂ ਗੁਰੂ ਦੀ ਗੱਲ ਹੀ ਨਹੀਂ ਸੁਣੀ ਆਪਣੇ ਪਿਓ ਦੀ, ਤੁਸੀਂ ਕਿੱਦਾਂ ਆਪਣਾ ਪੁੱਤ ਕਹਾ ਲਓਗੇ? ਉਹ ਤਾਂ ਪਰ ਉਹ ਹੀ ਬਖਸ਼ਿੰਦੇ ਆ ਕਿ ਜਿਹੜੇ ਸ਼ੁਕਰ ਵੀ ਨਹੀਂ ਕਰਦੇ ਉਹਨਾਂ ਨੂੰ ਵੀ ਰੋਟੀ ਦਿੰਦਾ ਆ, ਕਿਰਤ ਘਣਾ ਨੂੰ ਵੀ ਭਾਲਦਾ। ਉਹਦੇ ਵਰਗਾ ਬੇਅੰਤ ਦਿਆਲੂ ਕਿਹੜਾ ਹੋ ਸਕਦਾ? ਮੇਰੇ ਵਰਗਾ ਇੱਕ ਕਿਸੇ ਨੂੰ ਇੱਕ ਕੰਮ ਕਰਕੇ ਹੀ ਉਹੀ ਆਪਾਂ ਗਿਣੀ ਜਾਵਾਂਗੇ, ਉਹ ਉਹ ਇੰਨੀਆਂ ਚੀਜ਼ਾਂ ਦੇ ਕੇ ਨਹੀਂ ਗਿਣਦਾ ਕੋਈ ਨਾ। ਉਹਦਾ ਤਾਂ ਬਹੁਤ ਵੱਡਾ ਦਿਲ ਆ।
ਠੀਕ ਹੈ ਪਰਨਾਜ, ਬਹੁਤ ਵਧੀਆ ਸੋਹਣੇ, ਬਹੁਤ ਤੇਰੇ ਵਧੀਆ ਵਿਚਾਰ ਨੇ। ਕੋਸ਼ਿਸ਼ ਕਰਾਂਗੇ ਹੈ ਨਾ ਵੀ ਆਪਾਂ ਇਸ ਤਰ੍ਹਾਂ ਦੇ ਬਣੀਏ, ਹੈ ਨਾ।
ਹਾਂਜੀ, ਕੋਸ਼ਿਸ਼ ਹੈ ਕਿ ਮਹਾਰਾਜ ਆਪਣੀ ਸੰਗਤ ਦੀ ਚਰਨ ਧੂੜ ਬਣਾ ਕੇ ਰੱਖੇ। ਬੰਦਾ ਕੁਛ ਨਹੀਂ ਬੋਲਦਾ, ਮੈਂ ਮੇਰੀ ਕੋਈ ਸੋਝੀ ਨਹੀਂ, ਮੈਨੂੰ ਕੋਈ ਅਕਲ ਨਹੀਂ, ਮੈਨੂੰ ਵੀ ਮਹਾਰਾਜ ਅਕਲ ਦੇਵੇ ਹੋਰ, ਮੈਨੂੰ ਵੀ ਨੀਵੇਂ ਤੋਂ ਨੀਵਾਂ ਬਣਾ ਕੇ ਰੱਖੇ।
ਠੀਕ ਹੈ ਪਰਨਾਜ, ਬਹੁਤ ਵਧੀਆ ਸੋਹਣੇ, ਬਹੁਤ ਵਧੀਆ ਤੁਹਾਡਾ ਤੁਹਾਡੇ ਵਿਚਾਰ ਨੇ, ਸਲੂਟ ਆ ਮੇਰਾ ਤੁਹਾਨੂੰ। Thank you ਵੀਰੇ।
ਮਹਾਰਾਜ ਦੇ ਬਾਣੀ ਨੂੰ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।